Punian farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵਿਜ਼ਿਟ ਹੈਗੀ ਹੈ ਪਿੰਡ ਗੋਬਿੰਦਗੜ੍ਹ, ਨੇੜੇ ਰਾਏਕੋਟ। ਆ ਕੱਟਾ ਵੀਰ ਕੋਲ ਵਿਕਾਊ ਆ, ਘਰੇਲੂ ਘਰੇ ਹੀ ਆ ਕੱਟਾ। ਤੇ ਵੀਰ ਦੇ ਦੱਸਣ ਮੁਤਾਬਕ ਛੱਬੀ ਸਤਾਈ ਮਹੀਨੇ ਦੀ ਉਮਰ ਆ। ਤੇ ਵੀਰ ਕਹਿੰਦਾ ਹੁਣ ਦੰਦ ਇੱਕ ਸੱਟ ਗਿਆ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਐਨ ਸਿੰਗ ਸੁੰਗ ਐਨ ਪੂਰੇ ਵਧੀਆ ਮੋੜਦਾ ਜਾਂਦਾ ਹੁਣ। ਤੇ ਘਰੇਲੂ ਘਰੇ ਹੀ ਆ ਕੱਟਾ। ਤੇ ਜਿਹੜੀ ਡਿਮਾਂਡ ਹੈ ਇਹਦੀ ਕੀਮਤ ਦੀ, ਉਹ ਵੀਰ ਕਹਿੰਦਾ ਮੈਂ ਫੋਨ ਤੇ ਗੱਲ ਕਰ ਲੂੰਗਾ। ਤੇ ਵੀਰ ਦੇ ਦੱਸਣ ਮੁਤਾਬਕ ਵੀ ਉਹਦੇ ਸੀਮਨ ਦਾ ਤਾਂ ਵੀਰ ਕਹਿੰਦਾ ਮੈਨੂੰ ਪਤਾ ਨਹੀਂ, ਜਿਹੜਾ ਇਹਦਾ ਕਿ ਕ੍ਰੋਸ ਕਰਾਈ ਸੀ ਜਦੋਂ ਮੱਝ ਵਗੈਰਾ ਆਪਾਂ, ਇਹਦਾ ਜਿਹੜਾ ਪਿਓ ਸੀਗਾ ਉਹ ਮੁਕਤਸਰ ਦਾ, ਮੁਕਤਸਰ ਸਾਹਿਬ ਮੇਲੇ ਦਾ ਜੇਤੂ ਸੀਗਾ। ਤੇ ਬਾਕੀ ਵੀਰ ਕਹਿੰਦਾ ਮੈਂ ਫੋਨ ਤੇ ਮੈਂ ਦੱਸ ਦੂੰਗਾ ਸਾਰਾ ਕੀ ਰਿਕਾਰਡ ਵਗੈਰਾ ਸੀਗਾ। ਤੇ ਬਾਕੀ ਤੁਸੀਂ ਜੋ ਵੀ ਦਰਸ਼ਕ ਵੀਰੋ ਗੱਲਬਾਤ ਕਰਨੀ ਆ, ਤੁਸੀਂ ਫੋਨ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਤੁਸੀਂ ਕੰਟੈਕਟ ਕਰ ਲਿਓ। ਤੇ ਐਨ ਵਧੀਆ ਕੱਟਾ ਘਰੇ ਰੱਖਣ ਵਾਲਾ ਗਾ, ਪਲਿਆ ਹੋਇਆ ਗਾ ਤੇ ਪੂਰੀ ਸਾਂਭ ਆ, ਐਨ ਵਧੀਆ ਸਾਂਭਿਆ ਹੋਇਆ। ਤੇ ਗੋਬਿੰਦਗੜ੍ਹ ਪਿੰਡ ਹੈਗਾ, ਜਦੋਂ ਆਪਾਂ ਰਾਏਕੋਟ ਤੋਂ ਬਰਨਾਲੇ ਨੂੰ ਜਾਂਦੇ ਹਾਂ, ਖੱਬੇ ਹੱਥ ਪਿੰਡ ਉਹ ਗੋਬਿੰਦਗੜ੍ਹ ਆਉਂਦਾ, ਤਹਿਸੀਲ ਵੀ ਰਾਏਕੋਟ ਹੀ ਪੈਂਦੀ ਆ। ਤੁਸੀਂ ਆ ਵਧੀਆ ਦੇਖ ਲਓ, ਐਨ ਸਾਊ ਆ ਪੂਰਾ, ਦੇਖ ਸਕਦੇ ਹੋ। ਤੇ ਕੁਛ ਨਹੀਂ ਕਹਿੰਦਾ ਬਾਈ, ਕਹਿੰਦਾ ਠੰਡਾ ਸੀਲ ਆ।
ਕੁਛ ਨਹੀਂ ਕਹਿੰਦਾ ਬਾਈ, ਠੰਡਾ ਸੀਲ ਆ।
ਕੰਟੈਕਟ ਬਾਈ ਦਾ ਨੰਬਰ ਆਪਾਂ ਹੁਣ ਦੇ ਦਾਂਗੇ, ਫੋਨ ਉੱਪਰ ਲਿਖ ਦਾਂਗੇ ਸਕਰੀਨ ਤੇ। ਤੇ ਬਾਈ ਕਹਿੰਦਾ ਡਿਮਾਂਡ ਵਗੈਰਾ ਮੈਂ ਫੋਨ ਤੇ ਦੱਸੂਗਾ। ਤੇ ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਤੇ ਆਪਣੀ ਤਸੱਲੀ ਕਰਕੇ ਵੀਰ ਨਾਲ ਗੱਲ ਕਰ ਲਿਓ ਰੇਟ ਵਗੈਰਾ ਦੀ। ਤੁਸੀਂ ਕੰਟੈਕਟ ਫੋਨ ਤੇ ਕਰਾਂਗੇ ਵੀਰ ਕਹਿੰਦਾ, ਤੇ ਵੀਰ ਨਾਲ ਫੋਨ ਤੇ ਸੰਪਰਕ ਕਰ ਲਿਓ। ਆਪਣੇ ਚੈਨਲ ਵੱਧ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ, ਤੇ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਦਿਖਾਉਂਦੇ ਰਹੀਏ। ਧੰਨਵਾਦ ਦੋਸਤੋ।